ਪੰਜਾਬੀ ਗਾਇਕ ਜਿਸ ਦੇ ਅਖਾੜਿਆਂ 'ਚ ਪੈਰ ਧਰਨ ਨੂੰ ਤਾਂ ਨਹੀਂ ਸੀ ਹੁੰਦੀ। ਦਹਾਕਿਆਂ ਬਾਅਦ ਵੀ ਉਸ ਦੇ ਗਾਣੇ ਅੱਜ ਵੀ ਸੁਪਰ ਹਿੱਟ ਨੇ। ਗੋਲੀਆਂ ਨਾਲ ਵਿੰਨੇ ਸਟਾਰ ਗਾਇਕ ਦੀ লাশ ਤੇ ਜਦੋਂ ਪਾਇਆ ਗਿਆ ਸੀ ਭੰਗੜਾ। ਧਨੀ RAM ਤੋਂ ਚਮਕਦਾ ਸਿਤਾਰਾ ਬਣੇ ਅਮਰ ਸਿੰਘ ਚਮਕੀਲਾ ਦੇ ਉਭਾਰ ਤੇ ਅੰਤ ਦੀ ਕਹਾਣੀ। ਸਾਲ 1960 ਵਿੱਚ ਜੰਮਿਆ ਪੰਜਾਬ ਦਾ ਮਸ਼ਹੂਰ ਗਾਇਕ ਅਮਰ ਸਿੰਘ ਚਮਕੀਲਾ 28 ਸਾਲ ਦੀ ਉਮਰ ਵਿੱਚ ਇਹ ਨਾਮਕਬੂਲ ਹੋ ਜਾਏਗਾ ਕਿਸੇ ਨੂੰ ਅੰਦਾਜ਼ਾ ਨਹੀਂ ਸੀ ਲੁਧਿਆਣਾ ਦੇ ਡੁਗਰੀ ਇਲਾਕੇ ਵਿੱਚ ਆਮ ਪਰਿਵਾਰ ਵਿੱਚ ਪੈਦਾ ਹੋਏ ਚਮਕੀਲਾ ਦਾ ਅਸਲੀ ਨਾਮ ਤਨੀ RAM ਸੀ ਆਮ ਪਰਿਵਾਰਾਂ ਵਾਂਗ ਢਿੱਡ ਪਾਲਣ ਲਈ ਮਿਹਨਤ ਮਜ਼ਦੂਰੀ ਦਾ ਰਾਫੜਿਆ ਲੁਧਿਆਣਾ ਵਿੱਚ ਹੀ ਉਸਨੇ ਇੱਕ ਹੌਜ਼ਰੀ ਫੈਕਟਰੀ ਵਿੱਚ ਕੰਮ ਲੱਭ ਲਿਆ ਘਰ ਦੀ ਜ਼ਿੰਮੇਵਾਰੀ ਚੁੱਕਣ ਵਾਲੇ ਚਮਕੀਲੇ ਨੂੰ ਗੀਤ ਲਿਖਣ ਦਾ ਬੇਹਤ ਸ਼ੌਕ ਸੀ ਪਰ ਇਹੀ ਸ਼ੌਕ ਇੱਕ ਦਿਨ ਧਨੀ RAM ਨੂੰ ਦੁਨੀਆ ਭਰ ਵਿੱਚ ਮਸ਼ਹੂਰ ਕਰ ਦੇਗਾ ਅਤੇ ਉਸ ਦੀ ਮਕਬੂਲੀਅਤ ਉਸ ਦੀ ਜਾਨ ਲੈ ਲੇਗੀ ਇਸ ਗੱਲ ਦਾ ਉਸ ਨੂੰ ਅੰਦਾਜ਼ਾ ਵੀ ਨਹੀਂ ਸੀ ਜਦੋਂ ਧਨੀ RAM ਦਿਹਾੜੀਆਂ ਕਰ ਰਿਹਾ ਸੀ ਤਾਂ ਉਸ ਦੌਰ ਵਿੱਚ ਪੰਜਾਬ ਦੇ ਨਾਮਵਰ ਗਾਇਕ ਸੁਰਿੰਦਰ ਸ਼ਿੰਦਾ ਦੀ ਚੜ੍ਹਤ ਸੀ ਜਦੋਂ ਧਨੀ RAM ਉਰਫ ਚਮਕੀਲਾ ਗੀਤਾਂ ਦੇ ਬੋਲਾਂ ਵਿੱਚ ਉਲਝਿਆ ਹੋਇਆ ਸੀ ਤਾਂ ਉਸ ਵੇਲੇ ਸ਼ਿੰਦਾ ਦੀ ਪ੍ਰਸਿੱਧੀ ਦੇ ਝੰਡੇ ਝੁਲਦੇ ਸੀ। ਕਾਫੀ ਕੋਸ਼ਿਸ਼ਾਂ ਤੋਂ ਬਾਅਦ ਚਮਕੀਲਾ ਦੀ ਮੁਲਾਕਾਤ ਸੁਰਿੰਦਰ ਸ਼ਿੰਦਾ ਨਾਲ ਹੋ ਸਗੀ ਤੇ ਇਸ ਮੁਲਾਕਾਤ ਦੇ ਸੂਤਰਤਾਰ ਬਣੇ ਸ਼ਿੰਦਾ ਦੇ ਢੋਲਕੀ ਮਾਸਟਰ ਕੇਸਰ ਸਿੰਘ ਟਿੱਕੀ। ਉਸ ਵੇਲੇ ਸ਼ਿੰਦਾ ਨੂੰ ਪਤਾ ਲੱਗਾ ਕਿ ਇਸ ਨੌਜਵਾਨ ਨੂੰ ਗੀਤ ਲਿਖਣ ਦਾ ਬੇਹਤ ਸ਼ੌਕ ਹੈ ਤੇ ਸਮਾਂ ਪਾ ਕੇ ਸ਼ਿੰਦਾ ਦੀ ਟੀਮ ਵਿੱਚ ਤਨੀ RAM ਸ਼ਾਮਲ ਹੋ ਗਿਆ। ਤਨੀਰਾਮ ਦਾ ਮੁੱਖ ਕੰਮ ਹੁੰਦਾ ਸੀ ਸ਼ਿੰਦਾ ਦੇ ਅਖਾੜਿਆਂ ਵਿੱਚ ਦਰਿਆ ਵਿਛਾਉਣ ਤੋਂ ਲੈ ਕੇ ਸਟੇਜ ਦੀ ਸਾਮ ਸੰਭਾਲਦਾ। ਇਹੀ ਉਹ ਦੌਰ ਸੀ ਜਦੋਂ ਡੁਗਰੀ ਦੇ ਧਨੀਰਾਮ ਨੂੰ ਨਵਾਂ ਨਾਮ ਮਿਲਿਆ ਅਮਰ ਸਿੰਘ ਚਮਕੀਲਾ। ਅਸੀਂ ਇਸ ਵੇਲੇ ਖੜੇ ਹਾਂ ਚੰਡੀਗੜ੍ਹ ਦੇ ਬੁੜੈਲ ਵਿੱਚ। ਇਹੀ ਉਹ ਥਾਂ ਹੈ ਜਿੱਥੇ ਧਨੀਰਾਮ ਨੂੰ ਨਵਾਂ ਨਾਮ ਮਿਲਿਆ ਸੀ ਅਮਰ ਸਿੰਘ ਚਮਕੀਲਾ। ਮਰਹੂਮ ਗਾਇਕ ਸੁਰਿੰਦਰ ਸ਼ਿੰਦਾ ਦੇ ਨਾਲ ਉਹ ਬੁੜੈਲ ਪਹੁੰਚੇ ਸੀ। ਛਿੰਦਾ ਦੇ ਪ੍ਰੋਗਰਾਮ ਵਿੱਚ ਉਹਨਾਂ ਨੇ ਇੰਨੀ ਮਿਹਨਤ ਕੀਤੀ ਕਿ ਪ੍ਰਭਾਵਿਤ ਹੋ ਕੇ ਛਿੰਦਾ ਅਤੇ ਉਹਨਾਂ ਦੇ ਸਾਥੀਆਂ ਨੇ ਉਹਨਾਂ ਦਾ ਨਾਮ ਅਮਰ ਸਿੰਘ ਚਮਕੀਲਾ ਰੱਖ ਦਿੱਤਾ। ਸੁਰਿੰਦਰ ਛਿੰਦਾ ਨੇ ਚਮਕੀਲੇ ਦੇ ਲਿਖੇ ਕਈ ਗੀਤ ਗਾਏ ਪਰ ਪਹਿਲੇ ਗੀਤ ਬਾਰੇ ਦੱਸਣਾ ਲਾਜ਼ਮੀ ਹੈ। ਚਮਕੀਲੇ ਨੇ ਬੇਸ਼ੱਕ ਗੀਤ ਤਾਂ ਬਹੁਤ ਲਿਖੇ ਪਰ ਜੋ ਪਹਿਲਾ ਗੀਤ ਮਕਬੂਲ ਹੋਇਆ ਉਹ ਸੀ ਮੈਂ ਡਿੱਗੀ ਤਿਲਕ ਕੇ। ਹਾਲਾਂਕਿ ਛਿੰਦਾ ਨੂੰ ਲੱਗਿਆ ਸੀ ਕਿ ਇਸ ਗਾਣੇ ਨੂੰ ਸਮਾਜ ਵਿੱਚ ਪਸੰਦ ਸ਼ਾਇਦ ਨਾ ਕੀਤਾ ਜਾਵੇ। ਚਮਕੀਲਾ ਦੇ ਵਾਰ-ਵਾਰ ਕਹਿਣ ਮਗਰੋਂ ਉਹ ਤਿਆਰ ਹੋਏ ਫਿਰ ਇਹ ਗੀਤ ਲੋਕਾਂ ਨੇ ਬੇहद ਪਸੰਦ ਕੀਤਾ ਹਾਲਾਂਕਿ ਚਮਕੀਲੇ ਨੂੰ ਵੀ ਥੋੜਾ ਬਹੁਤ ਸ਼ੌਕ ਸੀ ਗਾਉਣ ਦਾ ਪਰ ਉਹ ਸਿੰਦਾ ਸਾਹਮਣੇ ਹਜੇ ਕੱਚਾ ਸੀ ਉਹ ਗੱਲ ਵਖ ਹੈ ਕਿ ਅਖਾੜੇ ਦੀ ਸ਼ੁਰੂਆਤ ਕਰਨ ਲਈ ਪਹਿਲਾ ਗੀਤ ਅਮਰ ਸਿੰਘ ਚਮਕੀਲਾ ਹੀ ਗਾਉਂਦਾ ਸੀ ਤੇ ਫਿਰ ਅਖਾੜੇ ਨੂੰ ਅੱਗੇ ਸਾਂਭਣ ਦਾ ਕੰਮ ਸੁਰਿੰਦਰ ਸਿੰਦਾ ਹੀ ਕਰਦੇ ਚਮਕੀਲਾ ਨੂੰ ਗਾਇਕੀ ਦੀਆਂ ਬਰੀਕੀਆਂ ਵੀ ਸੁਰਿੰਦਰ ਸਿੰਦਾ ਨੇ ਹੀ ਸਿਖਾਈਆਂ ਸਨ ਹੁਣ ਕਹਾਣੀ ਚਮਕੀਲੇ ਦੀ ਦੁਨੀਆ ਦੇ ਨਜ਼ਰ ਵਿੱਚ ਆਉਣ ਦੀ। ਇੱਕ ਵਾਰ ਸੁਰਿੰਦਰ ਸ਼ਿੰਦਾ ਕੈਨੇਡਾ ਗਏ ਸੀ। ਭਾਰਤ ਵਿੱਚ ਉਹਨਾਂ ਦੀ HMV ਕੰਪਨੀ ਲਈ ਰਿਕਾਰਡਿੰਗ ਸੀ। ਸ਼ਿੰਦਾ ਦਾ ਕੈਨੇਡਾ ਤੋਂ ਉਸ ਵੇਲੇ ਆਉਣਾ ਮੁਮਕਿਨ ਨਹੀਂ ਸੀ ਤੇ ਕੰਪਨੀ ਨੂੰ ਰਿਕਾਰਡ ਕਰਨ ਦੀ ਜਲਦੀ ਸੀ। ਫਿਰ ਉਸ ਵੇਲੇ ਕੰਪਨੀ ਨੂੰ ਸੁਝਾਅ ਦਿੱਤਾ ਗਿਆ ਕਿ ਗੀਤ ਚਮਕੀਲੇ ਨਹੀਂ ਲਿਖੇ ਨੇ ਤਾਂ ਕਿਉਂ ਨਾ ਉਸ ਨੂੰ ਹੀ ਮੌਕਾ ਦੇ ਕੇ ਦੇਖਿਆ ਜਾਵੇ। ਕੰਪਨੀ ਨੂੰ ਚਮਕੀਲੇ ਦੇ ਗਾਏ ਗੀਤ ਪਸੰਦ ਆ ਗਏ। ਫਿਰ ਇੱਥੋਂ ਸ਼ੁਰੂ ਹੋਈ ਚਮਕੀਲੇ ਦੇ ਚਮਕਣ ਦੀ ਕਹਾਣੀ। ਚਮਕੀਲੇ ਨੇ ਆਪਣੇ ਕੈਰੀਅਰ ਦੀ ਸ਼ੁਰੂਆਤ ਵਿੱਚ ਵੱਖ-ਵੱਖ ਕੁੜੀਆਂ ਨਾਲ ਜੋੜੀਆਂ ਬਣਾਈਆਂ ਪਰ ਅਮਰਜੋਤ ਨਾਲ ਉਸਦੀ ਜੋੜੀ ਕਾਫੀ ਹਿੱਟ ਹੋਈ। ਦੋਵਾਂ ਨੇ ਕਈ ਹਿੱਟ ਗਾਣੇ ਦਿੱਤੇ। ਇਹਨਾਂ ਵਿੱਚ ਪਹਿਲੇ ਲਲਕਾਰੇ ਨਾਲ ਟਕੂਏ ਤੇ ਟਕੂਆ ਅੱਜ ਵੀ ਗੂੰਗੁਣਾਇਆ ਜਾਂਦਾ ਹੈ। ਅੱਜ ਵੀ ਅਮਰ ਸਿੰਘ ਚਮਕੀਲਾ ਦੇ ਗਾਣੇ ਸੁਣਨ ਵਾਲਿਆਂ ਦੀ ਇੱਕ ਵੱਡੀ ਗਿਣਤੀ ਹੈ ਪਰ ਇੱਕ ਗੱਲ ਇਹ ਵੀ ਹੈ ਕਿ ਚਮਕੀਲਾ ਦੇ ਗਾਣਿਆਂ ਨੂੰ ਇੱਕ ਤਬਕਾ ਅਸ਼ਲੀਲ ਵੀ ਕਰਾਰ ਦਿੰਦਾ ਹੈ। ਹਾਲਾਂਕਿ ਇਸ ਦੇ ਜਵਾਬ ਵਿੱਚ ਅਮਰ ਸਿੰਘ ਚਮਕੀਲਾ ਵੱਲੋਂ ਗਾਇਆ ਧਾਰਮਿਕ ਗੀਤ ਸਰਹੰਦੀ ਦੀ دیوار ਤੇ ਬਾਬਾ ਤੇਰਾ ਨਨਕਾਣਾ ਦਾ ਵੀ ਜ਼ਿਕਰ ਆਉਂਦਾ ਹੈ ਇਹ ਚਮਕੀਲੇ ਦੀ ਮਕਬੂਲੀਅਤ ਇਹ ਸੀ ਕਿ ਪੰਜਾਬ ਵਿੱਚ ਜਦੋਂ ਕਾਲਾ ਦੌਰ ਸੀ ਲੋਕ ਘਰਾਂ ਚੋਂ ਬਾਹਰ ਨਿਕਲਣ ਤੋਂ ਡਰਦੇ ਸੀ ਪਰ ਜਿੱਥੇ ਵੀ ਚਮਕੀਲੇ ਦਾ ਅਖਾੜਾ ਲੱਗਦਾ ਉੱਥੇ ਭੀੜ ਪਹੁੰਚ ਹੀ ਜਾਂਦੀ ਜਿੰਨੀ ਤੇਜ਼ੀ ਨਾਲ ਇਹ ਗਾਇਕ ਮਸ਼ਹੂਰ ਹੋਇਆ ਉਨੀ ਤੇਜ਼ੀ ਨਾਲ ਇਸ ਨੂੰ ਨਫ਼ਰਤ ਕਰਨ ਵਾਲੇ ਵੀ ਪੈਦਾ ਹੋਏ ਜਿਸ ਪਿੰਡ ਵਿੱਚ ਚਮਕੀਲੇ ਦੀ ਜ਼ਿੰਦਗੀ ਦਾ ਆਖਰੀ ਦਿਨ ਸੀ ਅਸੀਂ ਉਸ ਥਾਂ ਤੇ ਵੀ ਗਏ ਜਲੰਧਰ ਸ਼ਹਿਰ ਤੋਂ ਕਈ ਕਿਲੋਮੀਟਰ ਦੂਰ ਫਲੌਰ ਦੇ ਨੇੜੇ ਇੱਕ ਪਿੰਡ ਹੈ ਜਿਸ ਦਾ ਨਾਮ ਹੈ ਮਹਿਸੰਪੁਰ ਇਸ ਪਿੰਡ ਦੀ ਦੁਨੀਆ ਭਰ ਵਿੱਚ ਇਸ ਕਾਰਨ ਵੀ ਚਰਚਾ ਹੁੰਦੀ ਹੈ ਕਿ ਚਮਕੀਲੇ ਨੂੰ ਇਸੇ ਪਿੰਡ ਵਿੱਚ ਮੌਤ ਦੇ ਘਾਟ ਉਤਾਰਿਆ ਗਿਆ ਸੀ ਜਲੰਧਰ ਦਾ ਮਹਿਸੰਪੁਰ ਪਿੰਡ ਇਹੀ ਹੈ ਜਿੱਥੇ ਅਮਰ ਸਿੰਘ ਚਮਕੀਲਾ ਤੇ ਉਹਨਾਂ ਦੇ ਸਾਥੀਆਂ ਦਾ ਜ਼ਿੰਦਗੀ ਦਾ ਆਖਰੀ ਦਿਨ ਸਾਬਤ ਹੋਇਆ ਸੀ ਦਿਨ ਸੀ 8 ਮਾਰਚ 1988 ਦਾ ਜਲੰਧਰ ਦੇ ਮਹਿਸੰਪੁਰ ਵਿੱਚ ਅਮਰ ਸਿੰਘ ਚਮਕੀਲਾ ਅਮਰਜੋਤ ਕੌਰ ਅਤੇ ਉਹਨਾਂ ਦੇ ਸਾਥੀਆਂ ਦਾ ਅਖਾੜਾ ਲੱਗਣਾ ਸੀ ਅਸੀਂ ਉਸ ਥਾਂ ਤੇ ਵੀ ਪਹੁੰਚੇ ਜਿੱਥੇ ਪ੍ਰੋਗਰਾਮ ਤੋਂ ਪਹਿਲਾਂ ਚਮਕੀਲਾ ਤੇ ਉਸਦੇ ਸਾਥੀਆਂ ਨੂੰ ਠਹਿਰਾਇਆ ਗਿਆ ਸੀ ਪਿੰਡ ਦੇ ਬਾਹਰ ਬਣੇ ਇਸ ਪੁਰਾਣੇ ਮਕਾਨ ਦੇ ਬਿਲਕੁਲ ਨੇੜੇ ਇਸੇ ਘਰ ਵਿੱਚ ਵਿਆਸ ਮਾਗਮ ਸੀ ਇਸੇ ਘਰ ਵਿੱਚ ਚਮਕੀਲੇ ਤੇ ਉਸਦੇ ਸਾਥੀਆਂ ਨੇ ਪਰਫਾਰਮ ਕਰਨਾ ਸੀ ਜਿਸ ਘਰ ਵਿੱਚ ਚਮਕੀਲਾ ਤੇ ਉਸਦੇ ਸਾਥੀ ਰੁਕੇ ਹੋਏ ਸੀ ਉੱਥੇ ਉਹਨਾਂ ਦੇ ਖਾਣੇ ਪੀਣੇ ਦਾ ਧਿਆਨ ਰੱਖਣ ਲਈ ਜੋਗਿੰਦਰ ਸਿੰਘ ਦੀ ਡਿਊਟੀ ਲਗਾਈ ਗਈ ਸੀ। ਖਾਣਾ ਖਾ ਕੇ ਜਿਵੇਂ ਹੀ ਚਮਕੀਲਾ ਆਪਣੇ ਸਾਥੀ ਕਲਾਕਾਰਾਂ ਨਾਲ ਦੂਜੇ ਘਰ ਜਾਣ ਲਈ ਨਿਕਲਿਆ ਤਾਂ ਕੁਝ ਦੂਰੀ ਤੇ ਹੀ ਉਸ ਦੀ ਕਾਰ ਨੂੰ ਹਥਿਆਰਬੰਦ ਲੋਕਾਂ ਨੇ ਘੇਰਿਆ ਤੇ ਮੋਰਟ ਦੇ ਘਾਟ ਉਤਾਰ ਦਿੱਤਾ। ਪਹਿਲੀ ਵਾਰੀ ਅਮਰ ਸਿੰਘ ਚਮਕੀਲਾ ਹੋਰੇ ਤੇ ਆਪਣੇ ਸਾਥੀਆਂ ਨਾਲ ਇਸ ਥਾਂ ਤੇ ਆ ਕੇ ਬੈਠੇ ਸੀ। ਇੱਥੇ ਆ ਕੇ ਬੈਠੇ ਮੰਜੀ ਤੇ। ਜੀ ਉਦੋਂ ਮਾਰਚ ਦਾ ਮਹੀਨਾ ਸੀ ਥੋੜਾ ਮੌਸਮ ਵੀ ਠੀਕ ਹੋਇਆ। ਠੰਡਾ ਜੀ ਠੰਡਾ ਮੌਸਮ ਸੀ ਹਾਂ ਜੀ। ਤੇ ਬਰਸ਼ਾਦਾ ਮੈਂ ਲੈ ਗਿਆ ਬੈਠੇ ਸੀ ਜਦ ਮੈਂ ਬਰਸ਼ਾਦੇ ਦਾ ਖਾਣਾ ਜਦਾਂ ਜੱਗ ਨੂੰ ਅਸਰਾ ਕਹਿੰਦਾ ਬਾਜੀ ਦਾਲ ਠੰਡੀ ਆ ਤਾਂ ਮੈਂ ਤੁਰ ਪਿਆ ਜਦ ਮੈਂ ਪੋੜੀਆਂ ਕੋਈ ਦਾਂ ਗਿਆ ਪਿਛੋਂ ਨੱਠ ਕੇ ਜਾ ਕੇ ਤੇ ਜੱਫੀ ਪਾ ਲਈ ਕਹਿੰਦਾ ਬਾਜੀ ਤੁਸੀਂ ਤਾਂ ਗੁੱਸਾ ਕਰ ਲਿਆ ਜੀ ਤੇ ਕਹਿੰਦਾ ਉਠ ਬੱਬੀ ਆਪਾਂ ਬਰਸ਼ਾਦਾ ਇਹੀ ਸ਼ਕਤ ਨਹੀਂ ਮਤਲਬ ਇੱਥੇ ਅਮਰ ਸਿੰਘ ਚਮਕੀਲਾ ਤੇ ਅਮਰਜੋਤ ਕੌਰ ਹੋਣੇ ਸਾਰੇ ਸਾਥੀ ਇੱਥੇ ਮੌਜੂਦ ਸੀ ਬਾਕੀ ਅੰਦਰ ਸੀ ਉਹ ਉੱਥੇ ਬਾਹਰ ਸੀ अच्छा हां जी साजी अंदर ਸੀ ਸਾਜੀ ਅੰਦਰ ਸੀ ਹਾਂ ਜੀ ਜੀ ਤੂੰ ਉਦੋਂ ਬਰਸ਼ਾਦਾ ਛਾਕੇ ਤਾਂ ਜੱਥੇ ਲੋਅਸਮੈਂਟ ਕਰਤੀ ਤੇ ਗੱਡੀ ਚ ਉੱਥੇ ਆ ਜਾਓ ਕਹਿੰਦੇ ਗੱਡੀ ਚ ਬਹਿਨੇ ਆ ਅਸੀਂ ਬਿਨਾਂ ਆਲੀ ਤੁਰਪੇ ਉਦੋਂ ਉਹਨਾਂ ਦਾ ਪ੍ਰੋਗਰਾਮ ਹੋਣਾ ਸੀ ਐਸੀ ਗੱਡੀ ਖੜੀ ਸੀ ਜੀ ਯਾ ਗੱਡੀ ਖੜੀ ਆ ਜੀ ਤੇ ਉਹ ਕਹਿੰਦਾ ਸਾਨੂੰ ਵੀ ਤੁਸੀਂ ਨਾਲ ਬਹਿ ਜਾਓ ਅੱਛਾ ਗੱਡੀ ਚ ਤੇ ਦੋ ਬੰਦੇ ਜਗ੍ਹਾ ਜਦੋਂ ਇਧਾਂ ਹੀ ਪੈਰ ਪਾਉਣ ਲੱਗੇ ਦੋ ਜਣੇ ਤਾਂ ਜੱਥੇ ਇੱਕ ਮੁੰਡਾ ਹੋਰ ਆ ਗਿਆ ਪਰੋਣਾ ਅੱਛਾ ਉਹਨਾਂ ਦੇ ਨਾਲ ਦਾ ਅੱਛਾ ਤੁਹਾਡੇ ਨਾਲ ਦਾ ਅਸੀਂ ਤਿੰਨ ਹੋ ਗਏ ਠੀਕ ਹੈ ਇੱਕ ਬੰਦਾ ਵਧ ਗਿਆ ਜਾਂ ਬੰਦਾ ਵਧ ਗਿਆ ਤਾਂ ਅਸੀਂ ਕਹਾਂਗੇ ਹੁਣ ਤੀ ਚੱਲੋ ਤੁਸੀਂ ਮਤਲਬ ਕਿ ਉਹ ਗੱਡੀ ਨੂੰ ਨਿਕਲ ਕੇ ਤੁਸੀਂ ਆਪ ਇਧਰ ਨੂੰ ਸ਼ਾਰਟਕਟ ਹੋ ਗਏ ਉਹ ਗੱਡੀ ਤੇ ਆ ਜੀ ਹੋ ਗਿਆ ਅਸੀਂ ਸ਼ਾਰਟ ਹੋ ਗਏ ਬੰਨੇ ਅੱਛਾ ਅਸੀਂ ਮਤਲਬ ਉਹ ਗੱਡੀ ਇਦਾਂ ਚੱਲ ਗਈ ਆ ਗੱਡੀ ਉੱਥੇ ਪਹੁੰਚ ਗਈ ਆ ਜਾਂ ਅਸੀਂ ਮਤਲਬ ਉਹ ਖੰਮੇ ਕੋ ਪਹੁੰਚੇ ਆ ਤੇ ਜਾਂਤੀ ਇਹ ਪਾਣਾ ਬੀਤ ਗਿਆ ਚਮਕੀਲਾ ਦੇ ਅਖਾੜਿਆਂ ਦੀਆਂ ਸਟੇਜਾਂ ਨੂੰ ਸਾਂਭਣ ਵਾਲੇ ਸ਼ਖਸ ਜਿਸ ਨੂੰ ਲੋਕ ਮਣਕੂ ਦੇ ਨਾਮ ਨਾਲ ਜਾਣਦੇ ਨੇ ਉਹ ਕਹਿੰਦੇ ਨੇ ਕਿ ਉਸ ਦੌਰ ਵਿੱਚ ਕਈ ਵਾਰ ਚਮਕੀਲੇ ਨੂੰ ਧਮਕੀਆਂ ਆਉਂਦੀਆਂ ਸਨ ਪਰ ਅਸੀਂ ਉਸ ਨੂੰ ਦੱਸਣ ਤੋਂ ਬਚਦੇ ਸੀ ਕਿਉਂਕਿ ਇਸ ਦਾ ਅਸਰ ਉਸ ਦੀ ਪੇਸ਼ਕਾਰੀ ਤੇ ਪੈਂਦਾ ਸੀ ਸਟੇਜ ਤੇ ਚਿੱਠੀ ਆਈ ਇੱਕ ਵਾਰ ਉਹ ਕਹਿੰਦੇ ਵੀ ਅੱਜ ਤੁਸੀਂ ਬਚ ਕੇ ਨਹੀਂ ਜਾ ਸਕਦੇ ਵੀ ਅੱਜ ਤੁਸੀਂ ਬਚ ਕੇ ਨਹੀਂ ਜਾ ਸਕਦੇ ਅਸੀਂ ਚਿੱਠੀ ਪੜ ਲੈਂਦੇ ਸੀ ਜੇ ਲਮੇ ਨੂੰ ਕਹਿੰਦਾ ਹੁੰਦਾ ਸੀ ਜੇ ਆਪਾਂ ਮਨਕੂ ਚਮਕੀਲੇ ਨੂੰ ਚਿੱਠੀ ਦਿਖਾਤੀ ਕਹਿੰਦਾ ਗਾਣਾ ਭੁੱਲ ਜਾਊਗਾ ਹੈ। ਹੂੰ। ਚੰਦਾ ਆਪਾਂ ਚਿੱਠੀ ਦਿਖਾਉਣੀ ਨਹੀਂ ਹੈ। ਮਨਕੂ ਘਟਨਾ ਵਾਲੇ ਦਿਨ 8 ਮਾਰਚ 1988 ਨੂੰ ਵੀ ਚਮਕੀਲਾ ਦੇ ਨਾਲ ਮਹਿਸਮਪੁਰ ਵਿੱਚ ਹੀ ਸਨ। ਉਸ ਦਿਨ ਦੀ ਘਟਨਾ ਨੂੰ ਉਹ ਇੰਜ ਯਾਦ ਕਰਦੇ ਨੇ। ਮੈਂ ਕਿਹਾ ਵੀ ਚਮਕੀਲਾ ਐਂਡ ਪਾਰਟੀ ਆ ਗਈ ਤਾੜੀਆਂ ਲਾਓ। ਹੂੰ। ਜਾਂ ਤਾੜੀਆਂ ਦਾ ਨਾਂ ਲਿਆ ਜਿਵੇਂ ਦੀਵਾਲੀ ਨੂੰ ਆਪਾਂ ਲੜਾਈ ਨੂੰ ਅੱਗ ਨਹੀਂ ਲਾਉਂਦੇ ਹੁੰਦੇ। ਹੂੰ। ਟਾਕੇ ਨੂੰ ਬਸ ਆਏ ਆਵਾਜ਼ਾਂ ਲੱਗੀਆਂ ਤੜਾ ਤੜ ਤੜਾ ਤੜਾ ਜਦ ਮੈਂ ਆਏ ਕਰਕੇ ਅੱਖਾਂ ਕਮਾਈ ਮੈਂ ਜਦ ਦੇਖਿਆ ਗੱਲ ਦੂਰਾ ਹੋ ਗਿਆ ਗਲਗਲ ਸਿਰ ਧਰਤੀ ਦੇ ਨਾਲ ਲੱਗ ਗਿਆ ਮੈਂ ਕਿਹਾ ਯਾਰ ਕਈ ਕੰਮ ਖਰਾਬ ਹੋ ਗਿਆ ਮੈਂ ਕਿਹਾ ਮੈਂ ਵੀ ਉਹ ਕੰਮ ਹੋ ਗਿਆ ਜਿਹੜਾ ਨਹੀਂ ਹੋਣਾ ਸੀ ਇੱਕ ਵਾਰੀ ਗਈ ਸੀ ਕਿ ਬੁੜੀਆਂ ਦੇਖਦੀਆਂ ਸੀ ਉੱਤੇ ਉਹ ਕਹਿੰਦੀਆਂ ਭਾਈ ਮੈਨੂੰ ਦਾਦੀਆਂ ਸੀ ਕਹਿੰਦੀ ਤਿੰਨ ਜਣੇ ਆ ਉਹ ਭੰਗੜਾ ਪਾਉਂਦੇ ਨੇ ਭੰਗੜਾ ਪਾ ਕੇ ਫਿਰ ਉਹਨੇ ਚਿੱਠੀ ਲਿਖੀ ਚਿੱਠੀ ਉਹਦੀ ਛਾਤੀ ਤੇ ਲੈ ਕੇ ਰੱਖਤੀ ਹਾਂਜੀ ਮਾਰਨ ਤੋਂ ਬਾਅਦ ਪੰਗੜਾ ਜਾਂ ਚਿੱਠੀ ਲਿਖ ਕੇ ਫਿਰ ਚਲੇ ਗਏ ਉਹ ਫਿਰ ਉਧਰੋਂ ਮਹਾਰਾ ਦੀ ਸਵਾਰੀ ਛੱਡ ਕੇ ਬੰਦੇ ਪਿੰਡ ਵਾਲੇ ਆਉਂਦੇ ਸੀ ਉਹਨਾਂ ਨੂੰ ਕਹਿੰਦੇ ਵੀ ਉਹ ਥੋੜਾ ਚਮਕਾਇਆ ਪਿਆ ਚਮਕੀ ਲੱਗ ਜਾਂਦੇ ਜਾ ਕੇ ਦੇਖ ਲਓ ਕੁਝ ਦਿਨ ਪਹਿਲਾਂ ਲੋਕਾਂ ਵਿੱਚ ਵਿਚਰ ਰਹੇ ਅਮਰ ਸਿੰਘ ਚਮਕੀਲਾ ਅਮਰਜੋਤ ਕੌਰ ਬਲਦੇਵ ਸਿੰਘ ਢੋਲ ਕੀ ਮਾਸਟਰ ਅਤੇ ਹਰਜੀਤ ਸਿੰਘ ਗਿੱਲ ਲਾਸ਼ਾਂ ਵਿੱਚ ਤਬਦੀਲ ਹੋ ਗਏ ਸਨ ਪੁਲਿਸ ਉਹਨਾਂ ਦੇ ਕੇਸ ਦੀ ਤਫ਼ਤੀਸ਼ ਨੂੰ ਬੰਦ ਕਰ ਚੁੱਕੀ ਹੈ ਇਸ ਕਤਲकांड ਦਾ ਕੇਸ ਨੂਰ ਮਹਿਲ ਥਾਣੇ ਵਿੱਚ ਦਰਜ ਹੋਇਆ ਸੀ ਤਫਤੀਸ਼ ਦੌਰਾਨ ਤਿੰਨ ਸ਼ੱਕੀਆਂ ਨੂੰ ਇਸ ਕੇਸ ਵਿੱਚ ਨਾਮਜ਼ਦ ਕੀਤਾ ਗਿਆ। ਤਿੰਨੇ ਮੁਲਜ਼ਮਾਂ ਨੂੰ ਅਦਾਲਤ ਨੇ ਪਗੋੜਾ ਕਰਾਰ ਦਿੱਤਾ ਸੀ। ਇਹ ਤਿੰਨੇ ਮੁਲਜ਼ਮ ਵੱਖ-ਵੱਖ ਥਾਵਾਂ ਤੇ ਅਤੇ ਵੱਖ-ਵੱਖ ਸਮਿਆਂ ਤੇ ਪੁਲਿਸ ਦੇ ਮੁਕਾਬਲਿਆਂ ਵਿੱਚ ਮਾਰੇ ਗਏ। ਅਦਾਲਤ ਵੱਲੋਂ ਇਸ ਕੇਸ ਦਾ ਹੁਣ ਨਿਪਟਾਰਾ ਕੀਤਾ ਜਾ ਚੁੱਕਾ ਹੈ। ਆਪਣੇ ਗੀਤਾਂ ਤੇ ਦੁਨੀਆ ਨੂੰ ਨੱਚਣ ਲਾਉਣ ਵਾਲੇ ਚਮਕੀਲਾ ਅਤੇ ਅਮਰਜੋਤ ਦੀ ਯਾਦ ਵਿੱਚ ਲੁਧਿਆਣਾ ਦੇ ਡੁਗਰੀ ਵਿੱਚ ਇਹ ਸਮਾਦ ਬਣਾਈ ਗਈ ਹੈ। ਜੋ ਸ਼ਾਇਦ ਉਹਨਾਂ ਦੀ ਆਖਰੀ ਨਿਸ਼ਾਨੀ ਹੈ